ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਮਾਨ ਸਾਹਿਬ ਨੇ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਖੁਦ ਬੁਲਾਇਆ ਸੈਸ਼ਨ। ਅਦਰਵਾਈਜ਼ ਤੁਸੀਂ ਦੇਖਿਆ ਕਿ ਸਰਕਾਰਾਂ ਇਹਨਾਂ ਚੀਜ਼ਾਂ ਤੋਂ ਦੌੜਦੀਆਂ ਹੀ ਨਜ਼ਰ ਆਉਂਦੀਆਂ ਆ, ਬਚਦੀਆਂ ਨਜ਼ਰ ਆਉਂਦੀਆਂ ਆ। ਇਹ ਮਾਨਯੋਗ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਜਿਹੜੇ ਨੇ, ਬਾਰ-ਬਾਰ time to time press conferences ਕਰਦੇ ਨੇ, ਸੈਸ਼ਨ ਬੁਲਾਇਆ ਜਾਂਦਾ ਹੈ। ਸੈਸ਼ਨ ਕਿਉਂ ਬੁਲਾਇਆ ਜਾਂਦਾ ਹੈ? ਕਿ ਇਸ ਵਕਤ ਆਪੋਜੀਸ਼ਨ ਨਾ ਹੋ ਕੇ ਅਸੀਂ ਸਾਰੇ ਇਕਮੁੱਠ ਹੋ ਕੇ ਅਸੀਂ ਕੇਂਦਰ ਸਰਕਾਰ ਤੋਂ ਜ਼ਿਆਦਾ ਤੋਂ ਜ਼ਿਆਦਾ ਮਦਦ ਮੰਗੀਏ। ਇੱਕ ਦੂਜੇ ਨੂੰ ਗਾਲਾਂ ਕੱਢਣ ਦਾ ਟਾਈਮ ਨਹੀਂ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦਾ ਇਹ ਸਮੇਂ ਬਿਲਕੁਲ ਨਹੀਂ ਹੈ। ਜਦੋਂ ਐਡੇ ਵੱਡੇ ਡਿਜ਼ਾਸਟਰਸ ਆਉਂਦੇ ਨੇ, ਤੁਸੀਂ ਗਰਾਊਂਡ ਲੈਵਲ ਵਿੱਚ ਜਾਓ, ਝੋਂਗਿਆਂ 'ਚ ਬਹਿ ਕੇ ਨਾ ਜਾਓ, ਤੁਸੀਂ ਗਰਾਊਂਡ ਲੈਵਲ ਵਿੱਚ ਐਕਚੁਅਲ ਵਿੱਚ ਜਾਓ, ਦੇਖੋ, ਉਹਨਾਂ ਦਾ ਦਰਦ ਸਮਝਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡਾ ਦਿਲ ਪਸੀਜੇ। ਤੁਸੀਂ ਲੜਨ ਵਾਲੇ ਮੁੱਦੇ ਤੇ ਨਾ ਆ ਕੇ ਤੁਸੀਂ ਅਸਲੀ ਵਾਲੇ ਮੁੱਦਿਆਂ ਤੇ ਆਓ ਕਿ ਸਾਨੂੰ ਇਕੱਠੇ ਮਿਲ ਕੇ ਇਹਨਾਂ ਦੇ ਘਰ ਕਿੱਦਾਂ ਬਣਾਉਣੇ ਹੈ, ਇਹਨਾਂ ਦੇ ਜਾਨਵਰਾਂ ਨੂੰ ਕਿਸ ਤਰ੍ਹਾਂ ਵਾਪਸ ਲਿਆਇਆ ਜਾ ਸਕਦਾ ਹੈ, ਇਹਨਾਂ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦਾ ਨੁਕਸਾਨ ਹੋਇਆ, ਸਿਰਫ ਉਹਨੂੰ ਦੇਖਦੇ ਹੋਏ ਮਾਨ ਸਾਹਿਬ ਨੇ ਅੱਜ ਜਿਹੜੀਆਂ ਵੀ ਚੀਜ਼ਾਂ ਕਹੀਆਂ ਆ, ਦੇਖੋ ਉਹਨਾਂ ਨੇ ਇੱਕ ਘੰਟਾ, ਇਹ ਤਾਂ ਸਿਰਫ ਕਹਿੰਦੇ ਉਹਨਾਂ ਤਬੀਅਤ ਖਰਾਬ ਹੈ। ਤੁਹਾਨੂੰ ਅੱਜ ਦੀ ਉਹਨਾਂ ਦੀ ਸਪੀਚ ਤੋਂ ਬਾਅਦ ਲੱਗਾ ਕਿਸੇ ਨੂੰ ਕਿ ਉਹਨਾਂ ਦੀ ਤਬੀਅਤ ਖਰਾਬ ਹੈ? ਉਹਨਾਂ ਦਾ ਜਜ਼ਬਾ ਦੇਖੋ, ਜਿੰਨੇ ਜੋਸ਼ ਨਾਲ ਉਹਨਾਂ ਨੇ ਇੱਕ ਇੱਕ ਛੋਟੇ ਛੋਟੇ ਮੁੱਦੇ ਨੂੰ ਚੁੱਕਿਆ ਹੈ। ਦੂਰ ਦੂਰ ਤੱਕ ਅਸੀਂ ਇਹ ਨਹੀਂ ਕਹਿ ਸਕਦੇ, ਸਿਰਫ ਉਹਨਾਂ ਦੀ ਚਿੰਤਾ ਨਜ਼ਰ ਆਈ, ਉਹਨਾਂ ਦੇ ਅੰਦਰ ਦਰਦ ਨਜ਼ਰ ਆਇਆ ਕਿ ਇਹ ਸਮਾਂ ਕਿਹੜਾ ਆ ਇਕੱਠੇ ਹੋਣ ਦਾ, ਇਹ ਸਮਾਂ ਕਾਹਦਾ ਆ ਪੰਜਾਬ ਦੀ ਸੇਵਾ ਕਰਨ ਦਾ, ਇਕਜੁੱਟ ਹੋ ਕੇ ਚੱਲਣ ਦਾ, ਕੇਂਦਰ ਸਰਕਾਰ ਤੋਂ ਹੱਥ ਜੋੜ ਕੇ ਰਿਕੁਐਸਟ ਕਰਨ ਦਾ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਫੰਡਸ ਦਿੱਤੇ ਜਾਣ ਤਾਂ ਜੋ ਇਹ ਪਰਿਵਾਰ ਇੰਨੇ ਜ਼ਿਆਦਾ ਡਿਜ਼ਾਸਟਰ ਦੇ ਵਿੱਚ ਫਸੇ ਹੈ, ਮੁਸੀਬਤ ਦੇ ਵਿੱਚ ਫਸੇ ਹੈ, ਉਹਨਾਂ ਨੂੰ ਸੋਲਾਂ ਸੌ ਕਰੋੜ ਦੇ ਨਾਲ ਕੀ ਕਰਾਂਗੇ? ਕਿੰਨਾ ਦੇਖੋ ਨਾ ਕੀ ਕੈਲਕੂਲੇਸ਼ਨ ਹੈ, ਸੋਲਾਂ ਸੌ ਪਿੰਡ ਹੈ, ਇੱਕ ਇੱਕ ਪਿੰਡ ਨੂੰ ਅੱਸੀ ਲੱਖ ਰੁਪਈਆ ਆਉਂਦਾ, ਉਹਦੇ 'ਚ ਵੀ ਨੋਰਮਸ ਹੈ, ਉਹ ਵੀ ਸਭ ਨੂੰ ਨਹੀਂ ਦਿੱਤਾ ਜਾਏਗਾ। ਉਹਦੇ 'ਚ ਵੀ ਕੇਂਦਰ ਸਰਕਾਰ ਨੇ ਬੜੀਆਂ ਉਹ ਲਗਾ ਦਿੱਤੀਆਂ ਆ ਕਿ ਇਹ ਹੋਣਾ ਚਾਹੀਦਾ ਆ ਜੀ, ਸਕੂਟਰ ਨਹੀਂ ਹੋਣਾ ਚਾਹੀਦਾ ਜੀ, ਉਹਨਾਂ ਦੀਆਂ ਜਿਹੜੀਆਂ ਛੱਤਾਂ ਹੈਗੀਆਂ ਉਹ ਕੱਚੀਆਂ ਹੋਣੀਆਂ ਚਾਹੀਦੀਆਂ। ਅੱਜ ਦੇ ਟਾਈਮ 'ਚ ਕਿਹੜੇ ਘਰ ਏਦਾਂ ਦੇ ਹੈ? ਜਿਹੜੇ ਦੂਸਰੇ ਡੁੱਬੇ ਉਹਨਾਂ ਨੂੰ ਅਸੀਂ ਕੁਝ ਨਹੀਂ ਦਵਾਂਗੇ। ਮਤਲਬ ਰਿਸਟ੍ਰਿਕਸ਼ਨਸ, ਉਹਦੇ ਵਿੱਚ ਵੀ ਰਿਸਟ੍ਰਿਕਸ਼ਨਸ ਹੈ। ਇੰਨੀ ਜ਼ਿਆਦਾ ਏਦਾਂ ਮਤਰੇਈ ਮਾਂ ਵਾਲਾ ਰੋਲ ਜਿਹੜਾ ਹੈਗਾ ਆ, ਕਿਉਂ ਕੇਂਦਰ ਸਰਕਾਰ ਕਰ ਰਹੀ ਹੈ? ਇਹ ਸਮਾਂ ਏਦਾਂ ਦਾ ਨਹੀਂ ਹੈ ਕਿ ਅਸੀਂ ਇੱਕ ਦੂਜੇ ਤੇ ਤੋਹਮਤਾਂ ਲਗਾਈਏ। ਅੱਜ ਮੈਂ ਇਹ ਵੀ ਕਹਿਣਾ ਚਾਹਾਂਗੀ, ਚਾਹੇ ਬਾਜਵਾ ਜੀ ਹੈ, ਚਾਹੇ ਜਾਖੜ ਸਾਹਿਬ ਹੈ, ਇਸ ਵਕਤ ਨਾ ਲੜੀਏ, ਨਾ ਇਕਜੁੱਟ ਹੋਈਏ। ਪੋਲਿਟਿਕਸ ਚੱਲਦੀ ਰਹੇਗੀ, ਇਲੈਕਸ਼ਨਸ ਚੱਲਦੇ ਰਹਿਣਗੇ, ਆਣਾ ਜਾਣਾ ਚੱਲਦਾ ਰਹੇਗਾ। ਇਹ ਡਿਜ਼ਾਸਟਰ ਵਿੱਚ ਲੋਕ ਸਾਨੂੰ ਬੜੇ ਪਿਆਰ ਨਾਲ ਇਸ ਕੁਰਸੀ ਤੇ ਬਿਠਾਉਂਦੇ ਹੈ, ਸਿਰਫ ਇਹ ਸਮਝਣ ਵਾਸਤੇ ਕਿ ਮਿਸ਼ਨ ਜਿਹੜਾ ਇਹਨਾਂ ਨੂੰ ਦਿੱਤੇ ਗਏ ਆ ਜਾਂ ਇਹ ਜਿਹੜੇ ਡਿਜ਼ਾਸਟਰਸ ਹੋਣੇ, ਉਹਦੇ ਵਿੱਚ ਸਾਡੀ ਮਦਦ ਕਰਨਗੇ ਕਿ ਵੋਟਾਂ ਵਾਸਤੇ ਇਨਕਲਾਬ ਜ਼ਿੰਦਾਬਾਦ ਇਹਨਾਂ ਚੀਜ਼ਾਂ ਲਈ ਕੀਤਾ ਜਾਏਗਾ। ਉਹਦੇ ਨਾਲ ਕੁਝ ਨਹੀਂ ਹਾਸਲ ਹੋਣਾ, ਕਿਸੇ ਨੂੰ ਵੀ ਕੁਝ ਨਹੀਂ ਹਾਸਲ ਹੋਣਾ। ਫੰਡਸ ਨਾ ਦਿੱਤੇ ਜਾਣ, ਅੱਜ ਦੇਖੋ ਕਿੰਨਾ ਉਹਨਾਂ ਨੇ ਆਪਣੇ ਅੰਦਰ ਦਾ ਜ਼ਹਿਰ ਉਗਲਿਆ ਹੈ ਕਿ ਇਹਨਾਂ ਨੂੰ ਫੰਡਸ ਨਾ ਦਿੱਤੇ ਜਾਣ। ਕਿਉਂ ਨਾ ਫੰਡਸ ਦਿੱਤੇ ਜਾਣ? ਤਾਂ ਕਿ ਇਹਨਾਂ ਦੇ ਘਰ ਨਾ ਬਣ ਜਾਣ, ਇਹਨਾਂ ਨੂੰ ਟਰੈਕਟਰਸ ਨਾ ਦੇ ਸਕੀਏ, ਇਹਨਾਂ ਨੂੰ ਅਸੀਂ ਇਹਨਾਂ ਦੇ ਜਿਹੜੇ ਇੰਨਾ ਨੁਕਸਾਨ ਹੋਇਆ ਆ ਪਸ਼ੂਆਂ ਦਾ, ਉਹ ਉੱਥੇ ਤੱਕ ਨਾ ਪਹੁੰਚ ਜਾਈਏ। ਕਿੰਨੀ ਵੱਡੀ ਇੱਕ ਸੇਵਾ ਕੀਤੀ ਹੈ। ਇੱਕ ਤਰ੍ਹਾਂ ਨਾਲ ਮੈਂ ਮਾਨ ਸਾਹਿਬ ਦੀ ਇਹ ਸੇਵਾ ਕਵਾਂਗੀ ਕਿ ਜਿਸ ਦਾ ਖੇਤ ਉਸ ਦੀ ਰੇਤ। ਮੈਂ ਤੁਸੀਂ ਮੰਨੋਗੇ ਨਹੀਂ, ਮੈਂ ਖੁਦ ਜਦੋਂ ਗਰਾਊਂਡ ਲੈਵਲ ਦੇ ਵਿੱਚ ਐਨਜੀਓਜ਼ ਦੇ ਨਾਲ ਐਜ਼ ਅ ਵੋਲੰਟੀਅਰ ਗਈ ਆ, ਮੈਨੂੰ ਇੱਕ ਫੈਮਿਲੀ ਜਿਨ੍ਹਾਂ ਦਾ ਸਾਰਾ ਕੁਝ ਡੁੱਬ ਗਿਆ ਸੀ, ਕਹਿੰਦਾ ਮੈਡਮ ਸਾਨੂੰ ਇੱਥੇ ਨਾ ਸੜਕਾਂ ਵੀ ਨਾ ਦੇਵੇ ਸਰਕਾਰ, ਬਿਜਲੀ ਵੀ ਨਾ ਦੇਵੇ, ਕੁਝ ਵੀ ਨਾ ਦੇਵੇ। ਐਕਚੁਅਲ ਵਿੱਚ ਮੈਨੂੰ ਉਹਨਾਂ ਦੀ ਗੱਲ ਸੁਣ ਕੇ ਇੰਨਾ ਮੇਰਾ ਦਿਲ ਭਰ ਆਇਆ, ਕੁਝ ਨਾ ਦੇਣ, ਸਾਨੂੰ ਸਿਰਫ ਰੇਤ ਚੁੱਕਣ ਦੀ ਇਜਾਜ਼ਤ ਦੇ ਦੇਣ। ਇੰਨੇ ਸਾਲਾਂ ਤੋਂ ਇਹ ਵੀ ਇਜਾਜ਼ਤ ਨਹੀਂ ਦਿੱਤੀ ਗਈ। ਹੁਣ ਜਦੋਂ ਤੱਕ ਇਹ ਰੇਤ ਨਹੀਂ ਚੁੱਕੀ ਜਾਏਗੀ, ਉਹ ਕਿੱਦਾਂ ਚੁੱਕੀ ਜਾਣੀ ਹੈ? ਪਹਿਲਾਂ ਉਹ ਚੈਲੰਜ, ਔਰ ਅਸੀਂ ਚੁੱਕ ਵੀ ਨਹੀਂ ਸਕਦੇ। ਜੇ ਅਸੀਂ ਚੁੱਕ ਨਹੀਂ ਸਕਦੇ, that means ਇਸ ਫਸਲ ਤੋਂ ਤਾਂ ਗਏ ਗਏ, ਅਸੀਂ ਅਗਲੀ ਫਸਲ ਲਈ ਵੀ ਐਲੀਜੀਬਲ ਨਹੀਂ ਆ। ਮਾਨ ਸਾਹਿਬ ਮੈਨੂੰ ਲੱਗਦਾ ਇੰਨੀ ਤੇਜ਼ੀ ਨਾਲ ਕਦੀ ਕੋਈ ਤੁਸੀਂ ਦੇਖਿਆ ਇੰਨੀ ਜਲਦੀ ਨਾਲ ਫੈਸਲੇ ਹੁੰਦੇ ਆ?
ਹੂੰ
ਇੰਨੀ ਤੇਜ਼ੀ ਨਾਲ ਉਹਨਾਂ ਨੇ ਫੈਸਲਾ ਕਰ ਦਿੱਤਾ ਕਿ ਜਿਹਦੀ ਰੇਤ, ਔਰ ਇਹ ਨਹੀਂ ਹੈ ਕਿ ਜੇ ਤੁਹਾਡੇ ਕੋਲ ਫੈਸਿਲਿਟੀਜ਼ ਨਹੀਂ ਹੈ ਰੇਤ ਚੁੱਕਣ ਦੀਆਂ, ਉਹਦੇ ਲਈ ਵੀ ਅਸੀਂ ਖੜੇ ਹਾਂ, ਉਹਦੇ ਲਈ ਵੀ ਮਾਨ ਸਰਕਾਰ ਖੜੀ ਹੈ ਕਿ ਅਸੀਂ ਆਵਾਂਗੇ, ਅਸੀਂ ਟਰੈਕਟਰ ਦਵਾਂਗੇ, ਅਸੀਂ ਤੁਹਾਨੂੰ ਇਹ ਸਾਰੇ ਮਦਦ ਦਵਾਂਗੇ। ਇੱਥੇ ਸਾਡੇ ਵਲੰਟੀਅਰਸ ਨੂੰ ਦੇਖੋ ਤਾਂ ਸਹੀ, ਸਾਡੇ ਐਮਐਲਏਜ਼ ਐਮਪੀਜ਼ ਦਾ ਹਾਲ ਦੇਖੋ ਸਰ, ਉਹਨਾਂ ਦੇ ਪੈਰ ਗਲ ਗਏ, ਉਹਨਾਂ ਦੀ ਹਾਲਤ ਕੀ ਹੋ ਗਈ ਹੈ।
ਹੂੰ
ਕਿਉਂ? ਕਿਉਂਕਿ ਉਹਨਾਂ ਨੂੰ ਦਰਦ ਹੈ, ਉਹਨਾਂ ਨੂੰ ਦੁੱਖ ਹੈ।
ਹੂੰ
ਅਜੇ ਕਹਿੰਦੇ ਕਿ ਪੈਸਾ ਖਾ ਜਾਣਗੇ। ਦੱਸੋ ਇਹ ਪੈਸਾ ਖਾ ਕੇ ਅਸੀਂ ਕਿੱਥੇ ਜਾਵਾਂਗੇ? ਇੱਕ ਸੀਐਮ ਨੂੰ ਅਗਰ ਪੈਸਾ ਖਾਣਾ ਹੋਵੇ ਤਾਂ ਕੋਈ ਇਹੀ ਰਾਹ ਆ, ਉਹਦੇ ਕੋਲ ਹੋਰ ਕੋਈ ਰਾਹ ਨਹੀਂ ਹੈ ਪੈਸਾ ਖਾਣ ਲਈ।
ਹੂੰ
ਉਹਨੇ ਅਗਰ ਇੱਕ ਬਣਾਇਆ, ਇਸ ਲਈ ਬਣਾਇਆ ਤਾਂ ਕਿ ਐਨ ਆਰ ਆਈਜ਼ ਦਾ ਪੈਸਾ ਆ ਸਕੇ।
ਹੂੰ
ਕਿੰਨਾ ਅੱਛਾ ਹੁਣ ਮਾਨ ਸਾਹਿਬ ਨੇ ਇਸ ਚੀਜ਼ ਦੀ ਡਿਟੇਲ ਦਿੱਤੀ ਹੈ ਤਾਂ ਕਿ ਕੈਂਪੀ ਕੋਈ ਉਹਦੇ ਵਿੱਚ ਇਹ ਨਾ ਰਵੇ, ਬਾਉਂਡੇਸ਼ਨਸ ਨਾ ਰਹਿਣ ਕਿ ਵੀਹ ਲੱਖ ਤੋਂ ਜ਼ਿਆਦਾ ਨਹੀਂ ਦੇ ਸਕਦਾ। ਇਸ ਲਈ ਉਹ ਇੱਕ ਓਪਨ ਕਰ ਦਿੱਤਾ, ਰੋਜ਼ ਦੇ ਰੋਜ਼ ਟਾਈਮ ਟੂ ਟਾਈਮ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ। ਤੁਸੀਂ ਦੱਸੋ ਤੁਸੀਂ ਕੀ ਕਰਨਾ ਹੈ?
ਹੂੰ
ਤੁਸੀਂ ਇਹ ਕਰਨਾ ਹੈ ਕਿ ਸਿਰਫ ਰਾਹੁਲ ਗਾਂਧੀ ਜੀ ਆਣਗੇ, ਉਹ ਦੋ ਹਜ਼ਾਰ ਬਾਈ ਸੌ ਦਾ ਇੱਕ ਸਾਈਕਲ ਦੇ ਕੇ ਬਾਰਾਂ ਸੌ ਦਾ ਚਲੇ ਜਾਣਗੇ?
ਹੂੰ ਹੂੰ
ਸੱਤਰ ਸਾਲ ਰਾਜ ਕੀਤਾ ਹੈ ਯਾਰ, ਸੱਤਰ ਸਾਲ ਰਾਜ ਕੀਤਾ ਹੈ, ਕਿ ਤੁਹਾਡੇ ਕੋਲ ਬਜਟਸ ਨਹੀਂ ਹੈ ਕਿ ਜਾਂ ਤੁਹਾਡੇ ਕੋਲ ਦਿਲ ਨਹੀਂ ਹੈ?
ਪੂਜਾ ਜੀ, ਇਹ ਇਹ ਵੀ ਇਹ ਵੀ ਇਹ ਵੀ ਸਵਾਲ ਨਾਲ ਹੀ ਚੁੱਕਿਆ ਜਾ ਰਿਹਾ ਸੀ। ਉਹ ਕਹਿੰਦੇ ਕਿ ਮੈਨ ਮੇਡ ਫਲੱਡਸ ਨੇ। ਰਣਜੀਤ ਸਾਗਰ ਡੈਮ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਗੱਲ ਹੋਈ। ਅਸੀਂ ਵੀ ਇੱਕ ਰਿਪੋਰਟ ਨਸ਼ਰ ਕੀਤੀ ਸੀ ਕਿ ਕਈ ਦਿਨ ਪਾਣੀ ਛੱਡਿਆ ਨਹੀਂ ਗਿਆ, ਜਦੋਂ ਛੱਡਿਆ ਗਿਆ ਦੋ ਲੱਖ ਪੰਦਰਾਂ ਹਜ਼ਾਰ ਕਿਊਸਕ ਛੱਡ ਦਿੱਤਾ ਗਿਆ।
ਬਿਲਕੁਲ ਬਿਲਕੁਲ ਬਿਲਕੁਲ
ਰਾਵੀ ਸਹਾਰਨਯੋਗ ਨਹੀਂ ਸੀ, ਅੱਗੇ ਬਿਆਸ ਦੇ ਵਿੱਚ ਦੀ ਹੁੰਦਾ ਹੋਇਆ ਪਾਣੀ ਇਹ ਬਹੁਤ ਵੱਡੀ ਤਬਾਹੀ ਮਚਾ ਗਿਆ। ਇਹ ਮੈਨੇਜਮੈਂਟ ਦੀ ਕਮੀ ਕਿਤੇ ਨਾ ਕਿਤੇ ਲੱਗੀ ਆਮ ਆਦਮੀ ਪਾਰਟੀ ਨੂੰ, ਉਹਦੇ ਉੱਪਰ ਘੋਖ ਪੜਤਾਲ ਚੱਲ ਰਹੀ ਹੈ, ਕਿਸੇ ਤਰੀਕੇ ਜਾਂਚ ਕੋਈ ਚੱਲ ਰਹੀ ਹੈ?
ਬਿਲਕੁਲ ਮਾਨ ਸਾਹਿਬ ਨੇ ਟਾਈਮ ਟੂ ਟਾਈਮ ਪੁੱਛਿਆ, ਚਿੱਠੀ ਵੀ ਲਿਖੀ ਗਈ ਜਿਹਦਾ ਕੋਈ ਜਵਾਬ ਅੱਜ ਤੱਕ ਨਹੀਂ ਆਇਆ। ਪਾਣੀ ਲਈ ਬਾਰ-ਬਾਰ ਰਿਕੁਐਸਟ ਕੀਤੀ ਗਈ ਕਿ ਪਾਣੀ ਨੂੰ ਥੋੜਾ-ਥੋੜਾ ਕਰਕੇ ਛੱਡਿਆ ਜਾਵੇ, ਉਹ ਨਹੀਂ ਕੀਤਾ ਗਿਆ।
ਹੂੰ
ਫਿਰ ਉਸ ਤੋਂ ਬਾਅਦ ਕੀ ਕਹਿ ਦਿੱਤਾ ਗਿਆ, ਸਿਰਫ ਉਹਨਾਂ ਦੇ ਸਿਰ ਤੇ ਤਲਵਾਰ ਟੰਗ ਕੇ ਕਿ ਤੁਸੀਂ ਜੀ ਇੱਕਦਮ ਪਾਣੀ ਆ ਗਿਆ, ਇਹਨਾਂ ਤੋਂ ਸੰਭਾਲਿਆ ਨਹੀਂ ਗਿਆ। ਹੁਣ ਬੱਦਲ ਫਟ ਗਏ ਤਾਂ ਉਹ 'ਚ ਵੀ ਸਾਡੀ ਗਲਤੀ ਸੀਗੀ, ਉਹਦੇ 'ਚ ਵੀ ਮਾਨ ਸਾਹਿਬ ਵੀ ਰਿਸਪੌਂਸੀਬਲ ਸੀਗੇ ਕਿ ਹਿਮਾਚਲ ਵਿੱਚ, ਉੱਤਰਾਖੰਡ ਵਿੱਚ, ਜੇ ਐਂਡ ਕੇ ਦੇ ਵਿੱਚ ਬੱਦਲ ਫਟੇ, ਸਾਡਾ ਇੱਥੇ ਪਾਣੀ ਜ਼ਿਆਦਾ ਆ ਗਿਆ।
ਹੂੰ
ਪਰਸੈਂਟੇਜ ਜਿਹੜੀ ਦਿੱਤੀ ਗਈ ਸੀ, ਜਦੋਂ ਸੱਤ ਪਰਸੈਂਟੇਜ ਕੀਤਾ ਗਿਆ ਉਦੋਂ ਪੰਜਾਹ ਪਰਸੈਂਟੇਜ ਪਾਣੀ ਆਇਆ, ਜਦੋਂ ਦਸ ਪਰਸੈਂਟ ਪਰਸੈਂਟੇਜ ਕਿਹਾ ਉਦੋਂ ਚਾਲੀ ਪਰਸੈਂਟ ਨਹੀਂ, ਸੱਤਰ ਪਰਸੈਂਟ ਨਹੀਂ, ਢਾਈ ਸੌ ਪਰਸੈਂਟੇਜ ਪਾਣੀ ਆ ਗਿਆ। ਹੁਣ ਉਹਦੇ ਲਈ ਕੌਣ ਪ੍ਰੈਪਰੇਸ਼ਨਸ ਕਰ ਸਕਦਾ ਹੈ?
ਹੂੰ
ਇੱਕ ਪ੍ਰਿਡਿਕਸ਼ਨਸ ਕੀ ਸੀ, ਉਹਦੇ ਲਈ ਅਸੀਂ ਤਿਆਰ ਬੈਠੇ ਸੀਗੇ, ਬਿਲਕੁਲ ਰੈਡੀ ਸੀਗੇ, ਉਹ ਹੋ ਜਾਂਦੀਆਂ ਚੀਜ਼ਾਂ, ਅਸੀਂ ਮੈਨੇਜ ਕਰ ਲੈਣਾ ਸੀ।
ਹੂੰ
ਕੇਂਦਰ ਸਰਕਾਰ ਨੂੰ ਜਿਹੜੀ ਰਿਕੁਐਸਟ ਕੀਤੀ ਜਾ ਰਹੀ ਸੀ, ਉਹਦਾ ਰਿਮੋਟ ਕੰਟਰੋਲ ਤਾਂ ਹੁਣ ਕੇਂਦਰ ਸਰਕਾਰ ਦੇ ਹੱਥ ਹੀ ਹੈ ਨਾ, ਉਹਦੇ ਲਈ ਤਾਂ ਮਾਨ ਸਾਹਿਬ ਕੁਝ ਨਹੀਂ ਕਰ ਸਕਦੇ ਸੀ।
ਹੂੰ
ਅਸੀਂ ਤਿਆਰ ਬੈਠੇ ਸੀਗੇ।
ਹੂੰ
ਲੇਕਿਨ ਉਸ ਤਿਆਰੀ ਨੂੰ ਕਰਦੇ ਕੀ? ਇੱਕ ਪ੍ਰੈਡਿਕਸ਼ਨਸ ਗਲਤ ਹੋ ਗਈਆਂ, ਇੱਕ ਬੱਦਲ ਫਟ ਗਏ, ਉਹ ਵੀ ਮਾਨ ਸਾਹਿਬ ਦੀ ਗਲਤੀ ਹੈ, ਉਹ ਵੀ ਆਪ ਸਰਕਾਰ ਦੀ ਗਲਤੀ। ਇੱਕ ਦੂਸਰੇ ਨੂੰ ਸਿਰਫ ਗਾਲਾਂ ਕੱਢਣ ਦਾ ਟਾਈਮ ਨਹੀਂ ਹੈ। ਐਜ਼ ਅ ਹਿਊਮਨ ਬੀਇੰਗ ਅੱਗੇ ਆਈਏ, ਹੱਥ ਨਾਲ ਹੱਥ ਮਿਲਾਈਏ। ਇਸ ਵੇਲੇ ਇਹ ਨਾ ਦੇਖੀਏ ਕਿ ਅਕਾਲੀ ਹੈ, ਕਾਂਗਰਸ ਹੈ, ਬੀਜੇਪੀ ਹੈ, ਆਪ ਹੈ। ਇਸ ਵਕਤ ਸਾਰੇ ਇਕੱਠੇ ਹੋਈਏ, ਇੱਕ ਦੂਜੇ ਦੀ ਮਦਦ ਕਰੀਏ। ਇਹਨਾਂ ਨੂੰ ਇਹ ਕਹੀਏ ਕਿ ਤੁਸੀਂ ਚਾਹੇ ਪੁਰਾਣੇ ਵਾਲੇ ਹੋ, ਨਵੇਂ ਵਾਲੇ ਹੋ, ਸਭ ਭੁੱਲ ਕੇ ਸਿਰਫ ਮਦਦ ਲਈ ਹੱਥ ਵਧਾਈਏ। ਮੈਨੂੰ ਲੱਗਦਾ ਇਹੀ ਐਜ਼ ਅ ਹਿਊਮਨ ਬੀਇੰਗ ਸਾਡੀ ਡਿਊਟੀ ਹੈ। ਪੋਲੀਟੀਸ਼ੀਅਨ ਅਸੀਂ ਬਾਅਦ ਚੋਂ, ਪਹਿਲਾਂ ਅਸੀਂ ਐਜ਼ ਅ ਹਿਊਮਨ ਬੀਇੰਗ ਕੁਛ ਨਾ ਕੁਛ ਆਪਣਾ ਕੰਟਰੀਬਿਊਸ਼ਨ ਦਈਏ। ਮੈਂ ਸਿਰਫ ਇੰਨਾ ਹੀ ਰਿਕੁਐਸਟ ਕਰਨਾ।
ਨਹੀਂ, ਚੰਗੀ ਗੱਲ ਹੈ, ਪੰਜਾਬ ਦੇ ਸੁਰਦਗੀ ਦੇ ਲਈ ਇਸ ਤਰੀਕੇ ਦੀਆਂ।
ਸ਼ੇਰਗਿੱਲ ਜੀ, ਮੈਂ ਸਭ ਤੋਂ ਪਹਿਲੇ ਮਿਸ ਪੂਜਾ ਸਿੰਘ ਦਾ ਧੰਨਵਾਦ ਕਰਨਾ ਚਾਹੁੰਦਾ। ਮੈਨੂੰ ਇੰਨੇ ਚਿਰ ਹੋ ਗਏ ਡਿਬੇਟ ਕਰਦੇ ਨੂੰ, ਪਹਿਲਾ ਆਮ ਆਦਮੀ ਪਾਰਟੀ ਦਾ ਬੁਲਾਰਾ ਦੇਖਿਆ ਜਿਨ੍ਹਾਂ ਨੇ ਵਾਕਈ ਬਹੁਤ ਵਧੀਆ ਗੱਲ ਕੀਤੀ ਆ ਕਿ ਆਲ ਪਾਰਟੀ ਹੋਣੀ ਚਾਹੀਦੀ ਹੈ, ਸਾਰਿਆਂ ਦਾ ਹੋਣਾ ਚਾਹੀਦਾ। Thank you so much ma'am. ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਸ ਵੇਲੇ ਜਿਹੜਾ
ਤੁਸੀਂ ਇਸ ਚੀਜ਼ ਦੀ ਇੱਜ਼ਤ ਰੱਖੀ, ਤੁਹਾਡੇ ਵੀ ਇਹ
ਧੰਨਵਾਦ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ
ਤੁਸੀਂ ਇਸ ਚੀਜ਼ ਨੂੰ ਸਮਝਿਆ, ਇਹ ਤੁਹਾਡਾ ਵੀ ਇੱਕ ਅੱਛਾ ਹਾਰਟ ਦਾ ਉਹ ਦੱਸਦਾ ਹੈ ਕਿ ਵਾਕਈ ਸਾਨੂੰ ਪਤਾ ਲੱਗ ਰਿਹਾ ਕਿ ਤੁਸੀਂ ਵੀ ਇੱਕ ਅੱਛੇ ਦਿਲ ਦੇ ਇਨਸਾਨ ਹੋ ਜਿਹਨੇ ਇਹ ਗੱਲ ਨੂੰ ਸੁਣਿਆ ਔਰ ਸਮਝਿਆ। Thank you.
ਹੂੰ
thank
ਅਜਿਹੀਆਂ ਕਲਾਕਾਰੀਆਂ ਬਹੁਤ ਆਉਂਦੀਆਂ ਨੇ, ਬਟ ਇਹ ਸੱਚਾਈ ਹੈ ਕਿ ਅਜਿਹਾ ਕੋਈ ਪ੍ਰਾਵਧਾਨ ਨਹੀਂ। ਸਰਕਾਰ ਨੂੰ ਹਾਲਾਤਾਂ ਦੇ ਹਿਸਾਬ ਦੇ ਨਾਲ ਜਿਹਦੇ ਨਾਲ ਲੋਕਾਂ ਦਾ ਬਚਾਅ ਹੋ ਸਕੇ ਉਹ
Shergill ਜੀ, ਮੈਨੂੰ ਲੱਗਦਾ
ਹੂੰ ਚਲੋ ਚਲੋ ਆਪਾਂ ਨਿੱਜੀ ਤੌਰ ਦੇ ਉੱਪਰ ਕਿਸੇ ਤਰੀਕੇ ਦਾ ਕੋਈ ਨਾ ਕਿੰਤੂ ਕਰੀਏ ਢਿੱਲੋਂ ਸਾਹਿਬ, ਆਪਾਂ
ਪ੍ਰਬੰਧ ਕਰਨੇ ਹੁੰਦੇ ਨੇ, ਬਟ ਇਹਨਾਂ ਨੇ ਲੋਕਾਂ ਦਾ ਨੁਕਸਾਨ ਕਰਾਇਆ ਹੈ।
ਸ਼ੇਰਗਿੱਲ ਜੀ ਮੈਨੂੰ ਲੱਗਦਾ ਮੁੱਦਾ ਨਾ ਜਿਹੜਾ ਮੁੱਦਾ ਹੈ, ਹਾਂ
ਡੀਰੇਲ ਵੀ ਨਾ ਕਰੀਏ ਮਸਲੇ ਨੂੰ। ਪੂਜਾ ਜੀ, ਮੈਂ ਤੁਹਾਡੇ ਕੋਲੇ ਆਉਣ ਲੱਗਾ, ਮੈਂ ਤੁਹਾਡੇ ਕੋਲੇ ਆਉਣ ਲੱਗਾ, ਤੁਸੀਂ ਜਵਾਬ ਇਹਦਾ ਵੀ ਦਿਓ ਜਿਹੜੀ ਗੱਲ ਢਿੱਲੋਂ ਸਾਹਿਬ ਨੇ ਕਹੀ ਹੈ।
ਨਹੀਂ, ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਗੱਲਾਂ ਤੋਂ ਕਿਵੇਂ ਮੁੱਕਰਦੇ ਨੇ।
ਇਹ ਇਹ
ਕਿੱਥੇ ਆ ਕੁਕੜੀ ਦਾ, ਉਹ ਕਿੱਥੇ ਬੱਕਰੀ ਮਰੀ ਦਾ ਮੁਆਵਜ਼ਾ?
ਬਿਲਕੁਲ ਬਿਲਕੁਲ ਮੈਂ ਉਹੀ ਕਹਿਣਾ ਚਾਹੁੰਦੀ ਸੀ, ਮੈਂ ਉਹੀ ਕਹਿਣਾ ਚਾਹ ਰਹੀ ਸੀ।
ਲੋਕਾਂ ਦੀਆਂ ਤੇ ਮੱਝਾਂ ਮਰ ਗਈਆਂ, ਲੋਕਾਂ ਦੇ
ਹੂੰ
ਸਰ, ਜਦੋਂ ਏਦਾਂ ਦੇ ਡਿਜ਼ਾਸਟਰ ਆਉਂਦੇ ਆ ਨਾ ਸਰ,
ਡੰਗਰ ਵੱਛੇ ਨਹੀਂ ਲੱਭਦੇ ਜਨਾਬ, ਪਾਕਿਸਤਾਨ ਰੁੜ ਕੇ ਚਲੇ ਗਏ, ਹੁਣ ਤਾਂ ਮਿੱਟੀ ਥੱਲੇ ਵੀ ਦੱਬੇ ਹੋਏ ਲੱਭ ਰਹੇ ਨੇ।
ਢਿੱਲੋਂ ਸਾਹਿਬ ਢਿੱਲੋਂ ਸਾਹਿਬ ਜਦੋਂ ਏਦਾਂ ਦੇ ਡਿਜ਼ਾਸਟਰ ਆਉਂਦੇ ਨਾ ਤਾਂ ਇਹ ਗੱਲਾਂ ਬੜੀਆਂ ਮੀਨਿੰਗਲੈਸ ਹੋ ਜਾਂਦੀਆਂ। ਮੁੱਦਾ ਪੰਜਾਬ ਦਾ ਆ, ਪੈਸੇ ਦਾ ਨਹੀਂ ਹੈ।
ਹੂੰ
ਅਸੀਂ ਐਵੇਂ ਮੱਝਾਂ ਦੀਆਂ ਗੱਲਾਂ ਕਰੀਏ, ਕਲਾਕਾਰੀ ਦੀਆਂ ਗੱਲਾਂ ਕਰੀਏ, ਮਾਨਯੋਗ ਸਾਡੇ
ਨਹੀਂ ਤੇ ਮੁੱਦਾ ਪੰਜਾਬ ਦਾ ਤੇ ਮੱਝਾਂ ਮਰੀਆਂ। ਮੈਡਮ, ਤੁਸੀਂ ਕਿਸੇ ਪਿੰਡ 'ਚ ਜਾ ਕੇ ਦੇਖਿਆ ਕਦੀ ਕਿੰਨੇ ਡੰਗਰ ਮਰੇ ਨੇ?
ਬਿਲਕੁਲ।
ਹੂੰ
ਕਹਿੰਦੇ ਕਿਉਂ ਮੱਝਾਂ ਦੀਆਂ ਗੱਲਾਂ ਕਰੀ, ਜਿਹੜੇ ਕਿਸਾਨ ਦੇ ਛੇ ਛੇ ਡੰਗਰ ਮਰਦੇ, ਅਸੀਂ ਗੱਲ ਕਰਨੀ ਹੈ ਉਹਨਾਂ ਦੀ, ਤੁਹਾਨੂੰ ਕਿਉਂ ਚੁੱਭਦੀ ਹੈ?
ਮੈਂ ਕਿਹਾ ਤੁਸੀਂ ਦੇਖੋ ਜੀ, ਤੁਸੀਂ ਹੁਣੇ ਹੀ ਗੱਲ ਕਰਦੇ ਕਰਦੇ ਏਦਾਂ ਕਰੋ, ਤੁਸੀਂ ਹੁਣੇ ਹੀ ਗੱਲ ਕਰਦੇ ਕਰਦੇ ਮੇਰੀਆਂ ਵੀਡੀਓਜ਼ ਤਾਂ ਇੱਕ ਵਾਰ ਗੋ ਥਰੂ ਹੋ ਜਾਓ ਜੀ।
ਜਦੋਂ ਤੁਹਾਡਾ ਮੁੱਖ ਮੰਤਰੀ ਬੱਕਰੀਆਂ ਦੀ ਗੱਲ ਕਰ ਸਕਦਾ ਹੈ ਤੇ ਅਸੀਂ ਡੰਗਰਾਂ ਦੀ ਕਿਉਂ ਨਾ ਗੱਲ ਕਰੀਏ?
ਹੂੰ
ਮੈਂ ਕਿਹਾ ਬਿਲਕੁਲ ਕਰੋ, ਲੇਕਿਨ ਗੱਲ ਬੜੀ ਢੁਕਵੀਂ ਕਰੋ, ਬਿਲਕੁਲ ਕਰੋ।
ਕਰਾਂਗੇ, ਜਦੋਂ ਤੱਕ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਰੋਜ਼ ਕਰਾਂਗੇ।
ਹੂੰ ਤੇ ਢਿੱਲੋਂ ਸਾਹਿਬ, ਆਪਾਂ ਜਵਾਬ ਲੈ ਲੈਂਦੇ ਹਾਂ ਤੁਹਾਡੇ ਵੱਲੋਂ ਜਿਹੜਾ ਕਿੰਤੂ ਕੀਤਾ ਗਿਆ, ਆਪਾਂ ਜਵਾਬ ਲੈਂਦੇ ਹਾਂ।
ਸ਼ੇਰਗਿੱਲ ਜੀ, ਇਹਨਾਂ ਨੂੰ ਪੁੱਛੋ ਕਿ ਇਹ ਕਿੱਥੇ ਕਿੱਥੇ ਗਏ ਆ, ਇਹ ਆਪ ਕਿੱਥੇ ਕਿੱਥੇ ਗਏ ਆ।
ਪੂਜਾ ਜੀ, ਇਹ ਇਹ ਜਿਹੜੇ ਸਵਾਲ ਉੱਠਦੇ ਨੇ ਵਾਜਬ ਨੇ, ਇਹਦੇ ਵਿੱਚ ਕੋਈ ਕਿੰਤੂ ਨਹੀਂ ਨਾ ਫਿਰ।
ਮੈਂ ਪਹਿਲਾਂ ਵੀ ਗੱਲ, ਹਾਂਜੀ ਸ਼ੇਰਗਿੱਲ ਜੀ,
ਜੀ ਜੀ ਜੀ
ਹਾਂਜੀ ਇਹ ਜਿਸ ਤਰ੍ਹਾਂ ਬੋਲ ਰਹੇ ਹੈ ਨਾ, ਦੇਖੋ ਸੀਐਮ ਸਾਹਿਬ ਨੇ ਸਾਫ਼ ਕਿਹਾ ਕਿ ਪੀਐਮ ਜੀ ਨੂੰ, ਮੋਦੀ ਜੀ ਨੂੰ ਚਿੱਠੀ ਲਿਖੀ ਗਈ ਹੈ, ਉਹਨਾਂ ਤੋਂ ਸਮੇਂ ਲੈ ਗਿਆ। ਜਦੋਂ ਵੀ ਉਹ ਸਮੇਂ ਦੇਣਗੇ, ਸਾਡੇ ਸੀਐਮ ਸਾਹਿਬ ਮਾਨਯੋਗ ਮਾਨ ਸਾਹਿਬ ਉੱਥੇ ਜਾਣਗੇ, ਇਸ ਮੁੱਦੇ ਤੇ ਗੱਲ ਕਰਨਗੇ।
ਹੂੰ
ਉਹ ਇੰਤਜ਼ਾਰ ਕਰ ਰਹੇ ਆ, ਉਹ ਵੇਟ ਕਰ ਰਹੇ ਆ ਕਿ ਕਦੋਂ ਉਹਨਾਂ ਨੂੰ ਟਾਈਮ ਦਿੱਤਾ ਜਾਵੇ।
ਹੂੰ
ਫਿਰ ਦੂਸਰੀ ਗੱਲ ਕੀਤੀ ਗਈ ਹੈ ਪਾਣੀ ਦੀ। ਪਾਣੀ ਬੀਬੀਐਮਬੀ ਵਾਕਈ ਇਹਨਾਂ ਦੇ ਹੱਥ ਹੈ ਜਾਂ ਕੇਂਦਰ ਸਰਕਾਰ ਦੇ ਹੱਥ ਹੈ? ਤੀਸਰੀ ਗੱਲ ਗਈ ਕੀਤੀ ਗਈ ਕਿ ਤਿਆਰੀ ਸੀ, ਤਿਆਰੀ ਕਿੰਨੀ ਸੀ?
ਹੂੰ
ਜੇ ਦਸ ਪਰਸੈਂਟ ਪਾਣੀ ਦੀ ਅਨਾਉਂਸਮੈਂਟ ਸੀਗੀ, ਉਹ ਸੌ ਪਰਸੈਂਟ ਹੋ ਗਿਆ। ਇੱਕ ਵਾਰੀ ਜਦੋਂ ਤੀਹ ਪਰਸੈਂਟ ਪਾਣੀ ਦੀ ਅਨਾਉਂਸਮੈਂਟ ਸੀ, ਉਹ ਢਾਈ ਸੌ ਪਰਸੈਂਟ ਹੋ ਗਈ। ਕੋਈ ਇਹਦੇ ਲਈ ਪ੍ਰੈਪਰੇਸ਼ਨਸ ਰੱਖ ਸਕਦਾ ਕਿ ਇੱਕਦਮ ਹੋ ਜਾਏਗਾ? ਫਿਰ ਉਹਨਾਂ ਦਿਨਾਂ ਦੇ ਵਿੱਚ ਹੀ ਅਚਾਨਕ ਬੱਦਲ ਫਟ ਗਏ।
ਹੂੰ
ਉਹ ਬੱਦਲ ਫਟਿਆਂ ਦਾ ਪਾਣੀ ਕਿੱਥੇ ਆਉਂਦਾ? ਪੰਜਾਬ ਵਿੱਚ। ਕੀ ਉਹਦੇ ਲਈ ਅਸੀਂ ਤਿਆਰ ਸੀਗੇ? ਕੋਈ ਵੀ ਤਿਆਰ ਹੋ ਸਕਦਾ ਹੈ।
ਇਹ ਤਿਆਰੀ ਚਾਹੁੰਦੇ ਹੋਏ ਵੀ ਤੁਸੀਂ ਇਹ ਇੱਕ ਨੂੰ ਗਾਲਾਂ ਕੱਢੀਏ, ਦੂਜੇ ਨੂੰ ਕੱਢੀਏ, ਤੀਜੇ ਨੂੰ ਕੱਢੀਏ, ਇਹ ਤਿਆਰੀ ਚਾਹੁੰਦੇ ਹੋਏ ਵੀ ਨਹੀਂ ਕੋਈ ਕਰ ਸਕਦਾ ਸੀਗਾ। ਹੁਣ ਸਿਚੁਏਸ਼ਨ ਨੂੰ ਸੰਭਾਲਣ ਲਈ ਜਿੰਨੀਆਂ ਸਾਡੀ ਸਰਕਾਰ ਕਰ ਸਕਦੀ ਹੈ, ਮੈਨੂੰ ਲੱਗਦਾ ਉਸ ਤੋਂ ਹੰਡਰਡ ਪਰਸੈਂਟ ਜ਼ਿਆਦਾ ਉਹ ਕਰ ਰਹੀ ਹੈ ਔਰ ਅੱਗੇ ਵੀ ਕਰਨ ਦੀ ਕੋਸ਼ਿਸ਼ ਕਰੇਗੀ। ਕੋਸ਼ਿਸ਼ ਵਰਡ ਮੈਂ ਯੂਜ਼ ਕਰ ਰਹੀ ਹਾਂ। ਦੇਖੋ, ਹਰ ਚੀਜ਼ ਦੀ ਇੱਕ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਕੋਈ ਅਸੀਂ ਕਹੀਏ ਕਿ ਦੇਖੋ, ਜਦੋਂ ਵੀ ਕਾਂਗਰਸ ਵੇਲੇ ਆਇਆ ਡਿਜ਼ਾਸਟਰ, ਉਹ ਤਾਂ ਇੱਕ ਦਿਨ ਚ ਚੌਵੀ ਘੰਟੇ ਚ ਉਹਨਾਂ ਨੇ ਠੀਕ ਕੀਤਾ ਜੀ, ਕਿਉਂਕਿ ਉਹ ਸੈਂਟਰ 'ਚ ਵੀ ਹੋਈ ਸੀ।
ਹੂੰ
ਕਦੀ ਕੁਝ ਐਦਾਂ ਦਾ ਪੋਸੀਬਿਲਿਟੀਜ਼ ਨਹੀਂ ਹੈ। ਪ੍ਰੈਕਟੀਕਲ ਗੱਲਾਂ ਕਰੀਏ। ਅੱਜ ਸੈਸ਼ਨ ਬੁਲਾਉਣ ਦਾ ਮੁੱਦਾ ਇਹਨਾਂ ਨੇ ਕਿਹਾ ਕੀ ਸੀਗਾ? ਮੁੱਦਾ ਇਹ ਸੀਗਾ ਕਿ ਇਕੱਠੇ ਹੋ ਕੇ ਕੇਂਦਰ ਸਰਕਾਰ ਤੋਂ ਹੈਲਪ ਮੰਗੀ।
ਹੂੰ ਨਹੀਂ ਚਲੋ, ਮੁੱਦਾ ਮੁੱਦਾ ਠੀਕ ਸੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਕਰਦਾ ਕਿ
ਕਾਂਗਰਸ ਇਸ ਵਕਤ ਕਿੱਥੇ ਸਟੈਂਡ ਕਰ ਰਹੀ ਹੈ ਫਲੱਡ ਦੇ ਵਿੱਚ? ਬਿਲਕੁਲ ਸ਼ੇਰਗਿੱਲ ਜੀ, ਮੈਨੂੰ ਲੱਗਦਾ ਜਿੰਨਾ ਸਾਡੀ ਸਰਕਾਰ ਪ੍ਰੈਸ ਕਾਨਫਰੰਸ ਕਰ ਰਹੀ ਹੈ ਨਾ, ਹਰ ਚੀਜ਼ ਲਈ ਮਾਨ ਸਾਹਿਬ ਫਟਾਫਟ ਆ ਜਾਂਦੇ ਹੈ ਕਿ ਆਓ ਜੀ ਪ੍ਰੈਸ ਕਾਨਫਰੰਸ ਕਰੀਏ, ਉਹਨਾਂ ਦੇ ਮੰਤਰੀ ਆ ਜਾਂਦੇ ਹੈ।
ਹੂੰ ਹੂੰ
ਅੱਜ ਤੱਕ ਮੈਨੂੰ ਨਹੀਂ ਲੱਗਦਾ, ਤੁਸੀਂ ਅਗਰ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ, ਕਦੋਂ ਲਾਸਟ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ? ਅਮਿਤ ਸ਼ਾਹ ਜੀ ਨੇ ਜਾਂ ਮੋਦੀ ਜੀ ਨੇ? ਕਿਹਦੇ ਕੌਣ ਆਂਦਾ ਹੈ ਸਾਹਮਣੇ? ਸਭ ਪਿੱਛੇ ਹੋ ਕੇ ਬੈਕ ਹੈਂਡ ਕੰਮ ਕਰ ਰਹੇ ਹੈ ਕਿ ਬਸ ਉਹ ਸਭ ਮੀਡੀਆ, ਇਹ ਉਹ ਸਭ ਇਹਨਾਂ ਦੇ ਉੱਤਾ ਕੰਮ ਚੱਲ ਰਿਹਾ। ਇੱਥੇ ਹਰ ਚੀਜ਼ ਟਰਾਂਸਪੇਰੈਂਸੀ ਨਾਲ ਅੱਗੇ ਆ ਰਹੀ ਹੈ, ਹਰ ਚੀਜ਼ ਸਾਹਮਣੇ ਦਿਖਾਈ ਜਾਂਦੀ ਹੈ।
ਹੂੰ
ਚੌਥੇ ਦਿਨ ਬੈਠ ਜਾਂਦਾ ਕੋਈ ਨਾ ਕੋਈ ਪ੍ਰੈਸ ਕਾਨਫਰੰਸ। ਪ੍ਰੈਸ ਮਤਲਬ ਸਾਹਮਣੇ ਆਮਨੇ ਟਰਾਂਸਪੇਰੈਂਸੀ, ਅਸੀਂ ਸਾਹਮਣੇ ਬੈਠ ਕੇ ਗੱਲ ਕਰਦੇ ਹਾਂ।
ਹੂੰ
ਤੁਸੀਂ ਇਲਜ਼ਾਮ ਲਗਾਓ, ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਮੈਨੂੰ ਲੱਗਦਾ ਇਸ ਵਕਤ, ਮੈਂ ਜਿਸ ਤਰ੍ਹਾਂ ਬਾਰ-ਬਾਰ ਕਹਿ ਰਹੀ ਹਾਂ, ਇਸ ਵਕਤ ਸਾਰੇ ਇਕੱਠੇ ਮਿਲ ਕੇ ਸਿਰਫ ਕੇਂਦਰ ਸਰਕਾਰ ਨੂੰ ਇਹ ਰਿਕੁਐਸਟ ਕਰੀਏ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ, ਹਾਂ ਤੁਸੀਂ ਪੁੱਛ ਰਹੇ ਹੋ ਪੈਸਾ ਕਿੱਥੇ ਲਗਾਇਆ ਗਿਆ, ਟਾਈਮ ਟੂ ਟਾਈਮ ਉਹ ਵੀ ਦੱਸ ਰਹੇ ਨੇ। ਮਾਨ ਸਾਹਿਬ ਨੇ ਅੱਜ ਇੱਕ ਘੰਟਾ ਤਾਂ ਮੈਂ ਦੇਖ ਲਿਆ ਸੀਗਾ, ਇੰਨੀ ਦੇਰ ਤੋਂ ਇੱਕ ਇੱਕ ਚੀਜ਼ ਡਿਟੇਲਸ ਦੇ ਵਿੱਚ ਉਹਨਾਂ ਨੇ ਦੱਸੀ, ਡਿਟੇਲਸ ਦੇ ਵਿੱਚ ਹਰ ਕੁਐਸਚਨ ਦਾ ਆਨਸਰ। ਮੈਨੂੰ ਲੱਗਦਾ ਆਪੋਜੀਸ਼ਨ ਦਾ ਜਿੰਨੇ ਵੀ ਕੁਐਸਚਨ ਸੀ, ਸ਼ਾਇਦ ਇੰਨੇ ਕੁਐਸਚਨਸ ਵੀ ਨਹੀਂ ਸੀ ਜਿੰਨੇ ਮਾਨ ਸਾਹਿਬ ਕੋਲ ਅੱਜ ਆਨਸਰ ਸੀਗੇ। ਇੱਕ ਇੱਕ ਚੀਜ਼ ਉਹਨਾਂ ਨੇ ਡਿਟੇਲ ਵਿੱਚ ਦੱਸੀ ਹੈ।
ਹੂੰ ਜਵਾਬ ਵਾਧੂ ਲਈ ਫਿਰਦੇ। ਚਲੋ ਆਪਾਂ ਅਜੇ ਜੀ ਵਾਲੇ ਪਾਸੇ ਜਾਣਾ ਹੈ, ਮੈਡਮ ਆਪਾਂ ਆਪਾਂ ਜਵਾਬ ਲੈਂਦੇ ਆ।
ਹਾਂਜੀ
ਉਸ ਤੋਂ ਪਹਿਲਾਂ ਮੈਂ ਢਿੱਲੋਂ ਸਾਹਿਬ ਹੋਣਾ ਵਾਲੇ ਪਾਸੇ ਨੂੰ ਜਾਣਾ ਚਾਹੁੰਦਾ।
ਸ਼ੇਰਗਿੱਲ ਜੀ, ਇਹ ਕਹਿ ਰਹੇ ਕੰਮ ਨਹੀਂ ਕੀਤਾ। ਮੈਨੂੰ ਲੱਗਦਾ ਸਾਡਾ ਜਿਹੜਾ ਕੰਮ ਹੈ, ਇਹ ਕਹਿੰਦੇ ਪ੍ਰੈਸ ਕਾਨਫਰੰਸਿਸ ਕਰਨੀ ਆ, ਕੰਮ ਕੀਤਾ ਹੈ ਤੇ ਬਿਜਲੀ ਫ੍ਰੀ ਮਿਲੀ ਹੈ, ਕੰਮ ਕੀਤਾ ਹੈ ਤੇ ਅੱਜ ਜਿਹੜਾ ਇੰਸ਼ੋਰੈਂਸ ਦਿੱਤੀ ਜਾ ਰਹੀ ਹੈ ਤਾਂ ਕਿ ਜਿੰਨੇ ਬੰਦੇ ਨਿਕਲਣ ਹੜ੍ਹ ਦੇ ਵਿੱਚੋਂ, ਉਹਨਾਂ ਦੀ ਬਿਮਾਰੀਆਂ ਨੂੰ ਅਸੀਂ ਫ੍ਰੀ ਆਫ ਕਾਸਟ ਪੂਰੀ ਤਰ੍ਹਾਂ ਨਾਲ, ਵਿਦਆਊਟ ਐਨੀ ਕੋਈ ਉਹਦੇ ਰਿਸਟ੍ਰਿਕਸ਼ਨ ਦੇ ਕੇ ਆਹ ਵਰਗ ਨੂੰ ਦੇਣਾ ਜਾਂ ਨਹੀਂ ਦੇਣਾ। ਇਹ ਕੰਮ ਹੀ ਹੈ ਸਰ। ਹੋਰ ਕਿਹੜੀਆਂ ਸਰਕਾਰਾਂ ਕਰ ਲਈਆਂ? ਸੱਤਰ ਸੱਤਰ ਸਾਲ ਰਾਜ ਕੀਤਾ ਆ, ਉਹਨਾਂ ਨੇ ਕੰਮ ਨਹੀਂ ਕੀਤੇ ਨਾ। ਉਹ ਇਹ ਕੰਮ ਕਰਦੇ ਸੀ, ਉਹ ਕੰਮ ਦੱਸਣ ਲਈ ਠੋਕ ਕੇ ਬਹਿੰਦੇ ਪ੍ਰੈਸ ਦੇ ਅੱਗੇ ਕਿ ਆਓ ਹੁਣ ਸਾਨੂੰ ਕੁਐਸਚਨਸ ਪੁੱਛੋ।
ਹੂੰ
ਨਹੀਂ ਮਿਲੀ ਕਿਹਨੂੰ ਬਿਜਲੀ?
ਹੂੰ
ਨਹੀਂ ਮਿਲੀ ਗਰੀਬ ਨੂੰ, ਨਹੀਂ ਮਿਲੀ ਅਮੀਰ ਨੂੰ, ਸਭ ਨੂੰ ਮਿਲੀ। ਅੱਜ ਇੰਸ਼ੋਰੈਂਸ ਦਿੱਤੀ ਜਾਏਗੀ, ਸਭ ਨੂੰ ਦਿੱਤੀ ਜਾਏਗੀ। ਇਹ ਉਹ ਕੰਮ ਹੀ ਹੈ।
ਹੂੰ
ਅੱਜ ਜਾ ਜਾ ਕੇ ਇੱਕ ਇੱਕ ਬੰਦੇ ਦੇ ਘਰ ਦੇ ਵਿੱਚ ਕਰ ਰਹੇ।
ਮੈਡਮ, ਉਹਦੀ ਤਾਂ ਤੁਸੀਂ ਟੈਂਡਰਿੰਗ ਹੀ ਨਹੀਂ ਕਰਾਈ। ਨਾ ਬੋਲੋ, ਨਾ ਬੋਲੋ, ਝੂਠ ਨਾ ਬੋਲੋ।
ਸਰ ਸੁਣੋ ਸੁਣੋ, ਸੁਣਨ ਦੀ ਵੀ ਪੇਸ਼ੈਂਸ ਰੱਖੋ।
ਜਿਹੜੀ ਤਰਨ ਤਾਰਨ ਦੀ ਬਾਈ ਇਲੈਕਸ਼ਨ ਨੂੰ ਲੈ ਕੇ ਤੁਸੀਂ ਝੂਠ ਬੋਲਿਆ ਨਾ ਪੂਜਾ ਸਿੰਘ ਜੀ, ਤੁਹਾਡੀ ਸਰਕਾਰ ਨੇ, ਉਹਦੇ ਉਸ ਉਸ ਇੰਸ਼ੋਰੈਂਸ ਪਾਲਿਸੀ ਵਾਸਤੇ ਅਜੇ ਤੱਕ ਟੈਂਡਰਿੰਗ ਹੀ ਨਹੀਂ ਹੋਈ।
ਸਕੂਲਾਂ ਦੇ ਵਿੱਚ ਐਜੂਕੇਸ਼ਨ, ਪਹਿਲੇ ਹੁਣ ਸੁਣ ਲਓ, ਸੁਣ ਲਓ ਸਰ। ਹੁਣ ਚਲੋ ਮੈਂ ਵੀ ਤੁਹਾਡਾ ਸੁਣਿਆ, ਇੱਕ ਅੱਛੇ ਲਿਸਨਰ ਵੀ ਬਣੋ, ਕੋਈ ਗੱਲ ਨਹੀਂ, ਇੱਕ ਅੱਛੇ ਲਿਸਨਰ ਵੀ ਬਣੋ ਸਰ।
ਤੁਸੀਂ ਕਿੱਦਾਂ ਦੇ ਦੋਗੇ? ਤੁਸੀਂ ਕਿਸ ਤਰ੍ਹਾਂ ਦੇ ਦੋਗੇ? ਜਿਹੜੀ ਚੀਜ਼ ਦਾ ਟੈਂਡਰ ਹੀ ਨਹੀਂ ਖੋਲਿਆ ਗਿਆ ਅਜੇ ਤੱਕ, ਤੁਸੀਂ ਉਹ ਪਾਲਿਸੀ ਕਿੱਦਾਂ ਦੇ ਸਕਦੇ ਕਿਸੇ ਨੂੰ?
ਮੈਂ ਤੁਹਾਨੂੰ ਕਿਹਾ ਸ਼ੇਰਗਿੱਲ ਜੀ, ਹੁਣ ਇਹਨਾਂ ਨੂੰ ਕੋਈ ਇੱਕ ਅੱਛੇ ਲਿਸਨਰ ਵੀ ਬਣੋ ਹਿਸਾਬ।
ਹੂੰ ਹੂੰ ਚਲੋ ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਨੂੰ ਆਪਾਂ ਆਪਾਂ ਢਿੱਲੋਂ ਸਾਹਿਬ ਦੇ ਕੋਲੋਂ ਵੀ ਆਪਾਂ ਸਵਾਲ ਲੈਣਾ। ਪੂਜਾ ਜੀ, ਇੱਕ ਸਵਾਲ ਮੇਰਾ ਇਹ ਵੀ ਹੈ ਕਿ ਜੇਕਰ ਵੀਹ ਸੌ ਤੇਈ ਦੇ ਵਿੱਚ ਤੁਹਾਨੂੰ ਪਤਾ ਸੀ ਕਿ ਨੋਰਮਸ ਜਿਹੜੇ ਨੇ ਬਹੁਤ ਸਖਤ ਨੇ, ਲੋਕਾਂ ਤੱਕ ਪੈਸਾ ਉਸ ਤਰੀਕੇ ਪਹੁੰਚਾਇਆ ਹੀ ਨਹੀਂ ਜਾ ਸਕਦਾ ਜਿਵੇਂ ਪੈਸਾ ਪਹੁੰਚਣਾ ਚਾਹੀਦਾ ਸੀ, ਵੀਹ ਸੌ ਤੇਈ ਤੋਂ ਵੀਹ ਸੌ ਪੱਚੀ ਤੱਕ ਕਿਸੇ ਤਰੀਕੇ ਦਾ ਕੋਈ ਫੀਡਬੈਕ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ? ਉਹ ਚਿੱਠੀਆਂ ਜਿਹੜੀਆਂ ਲਿਖੀਆਂ ਗਈਆਂ, ਜਾਂ ਫਿਰ ਨੋਰਮਸ ਦੇ ਵਿੱਚ ਕੋਈ ਢਿੱਲਾਪਨ ਆਵੇ, ਨੋਰਮਸ ਦੇ ਵਿੱਚ ਕਿਸੇ ਤਰੀਕੇ ਦੀ ਨਰਮਾਈ ਆਵੇ ਕਿ ਲੋਕਾਂ ਤੱਕ ਪੈਸਾ ਤਾਂ ਉਸ ਤਰੀਕੇ ਪਹੁੰਚ ਸਕੇ, ਇਹਦਾ ਫੀਡਬੈਕ ਕਿਸੇ ਤਰੀਕੇ ਲਗਾਤਾਰਤਾ ਦੇ ਵਿੱਚ ਲਿਆ ਗਿਆ? ਤੇ ਨਾਲ ਦੂਜਾ ਸਵਾਲ ਇਹ, ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਜੇਕਰ ਵਿਰੋਧੀ ਧਿਰ ਤੁਹਾਡੇ ਨਾਲ ਚੱਲਦੀ ਹੈ, ਫਿਰ ਕਨਕਲੂਜਨ ਕੀ ਨਿਕਲੇਗਾ? ਜੇਕਰ ਪ੍ਰਤਾਪ ਸਿੰਘ ਬਾਜਵਾ ਹੋਰੀ ਕਹਿ ਦਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਫੁੱਲ ਫਲੈਜ ਚੱਲਦੇ ਹਾਂ ਭਾਈ, ਉਸ ਤੋਂ ਬਾਅਦ ਕਨਕਲੂਜਨ ਕੀ ਨਿਕਲੇਗਾ? ਕਿੱਡਾ ਕੁ ਵੱਡਾ ਬਦਲਾਅ ਜਿਹੜਾ ਇਸ ਸੈਸ਼ਨ ਤੋਂ ਬਾਅਦ ਮਹਿਸੂਸ ਪੰਜਾਬ ਦੇ ਲੋਕ ਕਰ ਪਾਉਣਗੇ?
ਦੇਖੋ, ਅਗਰ ਤਾਂ ਸੈਸ਼ਨ ਦੇ ਵਿੱਚ ਆਪੋਜੀਸ਼ਨ ਇਸ ਵੇਲੇ ਆਪੋਜੀਸ਼ਨ ਨਾ ਬਣ ਕੇ ਹੱਥ ਨਾਲ ਹੱਥ, ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਮਿਲਾ ਲੈਂਦੀ ਤਾਂ ਰਿਜ਼ਲਟਸ ਨਿਕਲਦੇ।
ਹੂੰ
ਇਹ ਸਰਕਾਰਾਂ ਪੁਰਾਣੀਆਂ ਜੋ ਚਲਦੀਆਂ ਆ ਰਹੀਆਂ, ਅੱਜ ਕਿਉਂ ਕਰਜ਼ਾਈ ਸੂਬਾ ਆ ਸਾਡਾ?
ਹੂੰ
ਸਾਡੀ ਸਾਡੀ ਸੀ ਸਰਕਾਰ ਪਹਿਲਾਂ, ਪਿਛਲੇ ਪੰਜਾਹ ਸਾਲ ਤੋਂ ਅਸੀਂ ਸਰਕਾਰ ਚਲਾ ਰਹੇ ਸੀਗੇ ਇੱਥੇ, ਕਿਉਂ ਕਰਜ਼ਾਈ?
ਹੂੰ
ਪਹਿਲਾਂ ਮੈਨੂੰ ਇਹਦਾ ਆਨਸਰ ਦਿਓ। ਉਦੋਂ ਇਹਨਾਂ ਨੂੰ ਸਮਝ ਨਹੀਂ ਆਈਆਂ ਚੀਜ਼ਾਂ, ਕਿਉਂ ਕਰਜ਼ਾਈ ਬਣਾਈ ਸਟੇਟ ਨੂੰ ਇੰਨੀ?
ਤੁਸੀਂ ਕਰਜ਼ਾ ਕਿਉਂ ਚੁੱਕਿਆ ਹੁਣ? ਹੁਣ ਕਿਉਂ ਕਰਜ਼ਾ ਕੀਤਾ ਹੋਰ?
ਮੈਂ ਹੁਣ ਦੇਖੋ ਤੁਹਾਡਾ ਢਿੱਲੋਂ ਸਾਹਿਬ, ਜਦੋਂ ਤੁਸੀਂ ਬੋਲ ਰਹੇ ਸੀਗੇ ਮੈਂ ਵੀ ਸੁਣ ਰਹੀ ਸੀ।
ਮੈਨੂੰ ਇਹਦਾ ਜਵਾਬ ਦੇ ਦਿਓ।
ਇੱਕ ਅੱਛਾ ਲਿਸਨਰ ਵੀ ਬਣੋ ਪਲੀਜ਼, ਅਗਰ ਗੱਲ ਸੁਣਨਾ ਚਾਹੁੰਦੇ ਆ ਅਸੀਂ ਸਾਰੇ ਆਪਣੀ ਆਪਣੀ ਗੱਲ ਕਰ ਸਕੀਏ।
ਹੂੰ
ਅਗਰ ਕਰਜ਼ਾਈ ਉਹਦੇ ਵਿੱਚ
ਆਪਾਂ ਸੁਣ ਲਈਏ ਢਿੱਲੋਂ ਸਾਹਿਬ, ਆਪਾਂ ਜਵਾਬ
ਨਹੀਂ,
ਆ ਕੇ
ਲੈ ਲਈਏ।
ਤੁਸੀਂ ਸਵਾਲ ਦਾ ਜਵਾਬ ਦਵੋ ਨਾ।
ਅਸੀਂ ਅਸੀਂ ਕਰਜ਼ਾਈ,
ਤੁਸੀਂ ਸਵਾਲ 'ਚ ਸਵਾਲ ਕਰਦੇ ਹੋ, ਆਪੋਜੀਸ਼ਨ ਸਵਾਲ
ਹੂੰ
ਸ਼ੇਰਗਿੱਲ ਜੀ ਮੈਂ ਹੁਣ ਬੋਲ ਲਵਾਂ?
ਕਰੇਗੀ।
ਸ਼ੇਰਗਿੱਲ ਜੀ ਮੈਂ ਜਵਾਬ ਦਵਾਂ ਕਿ ਇਹਨਾਂ ਤੋਂ ਸੁਣਨਾ ਚਾਹੁੰਦੇ ਆਪਾਂ ਦੁਬਾਰਾ?
ਜੀ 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 ਤੁਸੀਂ ਆਪਣੀ ਗੱਲ ਕੰਟੀਨਿਊ ਰੱਖੋ। ਹੂੰ
ਸ਼ੇਰਗਿੱਲ ਜੀ, ਕਰਜ਼ਾਈ ਸਰਕਾਰ ਨੇ ਬਿਜਲੀ ਸਾਢੇ ਤਿੰਨ ਸਾਲ ਫ੍ਰੀ ਦੇਤੀ। ਇਹਨਾਂ ਨੇ ਬੜਾ ਬੋਲਿਆ ਇਹਨਾਂ ਕੋਲ ਕੁਝ ਨਹੀਂ ਹੋਣਾ, ਜਿੱਦਾਂ ਹੁਣ ਬੋਲਦੇ ਪਏ ਇੰਸ਼ੋਰੈਂਸ ਨਹੀਂ ਹੋਣੀ ਜੀ, ਦਸੰਬਰ ਤੇ ਚਲਾ ਗਿਆ ਜੀ। ਅੱਜ ਇਸ ਵੇਲੇ ਐਜੂਕੇਸ਼ਨ ਤੇ ਸਿਸੋਦੀਆ ਜੀ ਜਿਸ ਤਰ੍ਹਾਂ ਦਿਮਾਗ ਲਗਾ ਰਹੇ, ਅੱਜ ਉਹ ਇੱਥੇ ਉਹ ਟੈਕਨੀਕਸ ਚਾਹ ਰਹੇ ਆ ਜਿਹੜੀਆਂ ਫੋਰਨ ਵਾਲੀਆਂ ਟੈਕਨੀਕਸ ਹੈ। ਅੱਜ ਉਸ ਪੜ੍ਹਾਈ ਦੇ ਲਈ ਉਹ ਇੰਨਾ ਆਪਣਾ ਦਿਨ ਰਾਤ ਇੱਕ ਕਰ ਰਹੇ ਆ, ਜਿਸ ਤਰ੍ਹਾਂ ਕੇਜਰੀਵਾਲ ਜੀ ਨੇ ਬਿਜਲੀ ਲਈ ਲਗਾਇਆ ਸੀ, ਅੱਜ ਉਹ ਦਿੱਲੀ ਵਾਲੀ ਸਕੀਮ ਸਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ, ਕਰਜ਼ਾਈ ਸਰਕਾਰ ਨੂੰ, ਉਹ ਸਟੇਟ ਜਿਹਨੂੰ ਇਹ ਹਮੇਸ਼ਾ ਕਹਿੰਦੀ ਕਰਜ਼ੇ ਥੱਲੇ ਡੁੱਬੀ ਡੁੱਬੀ, ਅਸੀਂ ਇੱਕ ਸਰਕਾਰ ਤੋਂ ਦੂਜੀ ਚਾਹੇ, ਦੂਸਰੀ ਤੋਂ ਤੀਸਰੀ ਚਾਹੇ, ਤੀਸਰੀ ਤੋਂ
ਹੂੰ
ਸਿਸੋਦੀਆ ਕੋਲ ਹੈ, ਸਾਡੇ ਕੋਲ ਸਿਰਫ ਹਰਾ ਪੈਨ ਦਿਖਾਉਣ ਲਈ ਹੈ।
ਚੌਥੀ ਚਾਹੇ, ਡੁੱਬੇ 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 ਹੀ ਅਸੀਂ ਅੱਜ ਤਾਰ ਦਿੱਤਾ। ਹਰ ਵਰਗ ਨੂੰ, ਹਰ ਪਰਿਵਾਰ ਨੂੰ ਅਸੀਂ ਬਿਜਲੀ ਫ੍ਰੀ ਦਿੱਤੀ ਹੈ।
ਕਰਨਾ ਸਭ ਕੁਝ ਮਨੀਸ਼ ਸਿਸੋਦੀਆ ਨੇ। ਇਹਨਾਂ ਦੇ ਨੁਮਾਇੰਦੇ ਨੇ ਹੀ ਸੱਚ ਦੱਸ ਦਿੱਤਾ ਕਿ ਮਨੀਸ਼ ਸਿਸੋਦੀਆ ਕਰ ਰਹੇ ਨੇ।
ਇਹਨਾਂ ਨੇ ਕੀ ਫ੍ਰੀ ਦਿੱਤਾ ਸੀਗਾ? ਅੱਜ ਸਰਕਾਰੀ ਸਕੂਲ, ਅੱਜ ਸਰਕਾਰੀ ਸਕੂਲ ਦੇਖੋ ਤੁਸੀਂ, ਅੱਜ ਸਰਕਾਰੀ ਸਕੂਲ ਸਰਕਾਰੀ ਨਹੀਂ ਲੱਗਦੇ, ਅੱਜ ਉਹ ਪ੍ਰਾਈਵੇਟ ਨੂੰ ਮਾਤ ਦੇ ਰਹੇ ਨੇ।
ਮਤਲਬ ਸਾਰੀਆਂ ਸਕੀਮਾਂ, ਸਾਰੀਆਂ ਬਦਲੀਆਂ, ਸਾਰਾ ਕੁਝ ਇਨਫਰਾਸਟ੍ਰਕਚਰ ਸਕੂਲਾਂ ਦਾ, ਸਾਰਾ ਕੁਝ ਉਹ ਕਰ ਰਹੇ ਨੇ। ਤੇ ਫਿਰ ਅਫੀਸ਼ੀਅਲੀ ਮੰਤਰੀ ਉਹਨੇ ਪੰਜਾਬ ਦੇ ਮੰਤਰੀ ਦਾ ਅਸਤੀਫਾ ਲੈ ਲਵੋ।
ਬਸ ਅੱਜ ਲੇਡੀਜ਼ ਨੂੰ ਬੱਸਾਂ ਦੇ ਵਿੱਚ ਫ੍ਰੀ,
ਮਤਲਬ ਪੰਜਾਬੀ ਕਿਸੇ ਦਾ ਦਿਮਾਗ ਨਹੀਂ, ਮਨੀਸ਼ ਸਿਸੋਦੀਆ ਦਾ ਹੀ ਦਿਮਾਗ ਹੈ।
ਹੂੰ
ਮੈਂ ਕਿਹਾ ਟਰਾਂਸਪੋਰਟੇਸ਼ਨ ਜਿਹੜੀ ਹੈਗੀ ਹੈ ਵੂਮਨ ਵਾਸਤੇ ਅਗਰ ਫ੍ਰੀ ਦਿੱਤੀ ਗਈ ਹੈ, ਮੈਂ ਤੁਹਾਨੂੰ ਕਿਹਾ ਵਾਕਈ ਮੂਰਖ ਹੈ, ਇਸੇ ਲਈ ਟਰਾਂਸਪੋਰਟੇਸ਼ਨ ਫ੍ਰੀ ਦਿੱਤੀ ਗਈ ਹੈ।
ਸਿਰਫ ਤੇ ਸਿਰਫ ਮਨੀਸ਼ ਸਿਸੋਦੀਆ ਦਾ ਦਿਮਾਗ ਹੈ। ਪੰਜਾਬੀ ਤਿੰਨ ਕਰੋੜ ਪੰਜਾਬੀ ਮੂਰਖ ਨੇ ਫਿਰ ਤਾਂ। ਸਾਨੂੰ ਪੰਜਾਬੀ ਨੂੰ ਕਿਸੇ ਬਾਹਰੀ ਦੇ ਦਿਮਾਗ ਦੀ ਲੋੜ ਨਹੀਂ। ਤੁਹਾਡੇ ਤੋਂ ਪਹਿਲਾਂ ਹੀ ਅਸੀਂ ਨੈਸ਼ਨਲ ਐਜੂਕੇਸ਼ਨ ਸਰਵੇ 'ਚ ਪਹਿਲੇ ਨੰਬਰ ਤੇ ਆਏ ਸੀ ਕਾਂਗਰਸ ਦੀ ਸਰਕਾਰ ਵੇਲੇ।
ਸ਼ੇਰਗਿੱਲ ਜੀ, ਅਗਰ ਦੇਖੋ ਇਹ ਬੋਲ ਰਹੇ ਸੀਗੇ ਤੇ ਅਸੀਂ ਸਭ ਸੁਣ ਰਹੇ ਸੀਗੇ,
ਆਪਾਂ ਆਪਾਂ
ਤੁਹਾਡੀ ਸਰਕਾਰ ਵੇਲੇ ਤਾਂ
ਇਹਨਾਂ ਨੂੰ ਹੁਣ ਕਹੋ ਵੀ ਅਗਰ
ਆਪਾਂ ਇੱਕ ਇੱਕ ਕਰਕੇ ਢਿੱਲੋਂ ਸਾਹਿਬ,
ਇੱਕ ਵਾਰ ਵੀ ਨਹੀਂ ਆਏ।
ਦੇਖੋ।
ਚਲੋ ਠੀਕ ਹੈ, ਤੁਹਾਡਾ ਕਿੰਤੂ ਵਾਜਬ ਹੈ, ਮੈਂ ਉਸ ਚੀਜ਼ ਮੈਂ ਸਮਝ ਗਿਆ, ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਆਪਾਂ ਜਵਾਬ ਲੈ ਲਈਏ, ਆਪਾਂ ਜਵਾਬ ਲੈ ਲਈਏ।
ਤੋ ਇਹ ਸਿਸੋਦੀਆ ਪੰਜਾਬ
ਪੂਜਾ ਜੀ, ਆਪਾਂ ਇਹਦਾ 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 ਜਵਾਬ ਜ਼ਰੂਰ ਦਿਓ ਪਹਿਲਾਂ ਕਿ ਜੇਕਰ ਇਸ ਸੈਸ਼ਨ ਦਾ ਤੁਹਾਡੇ ਵਾਂਗੂ ਨਿਪਟਾਰਾ ਹੁੰਦਾ ਜਾਂ ਫਿਰ ਜਿਵੇਂ ਚਾਹ ਕੇ ਤੁਸੀਂ ਕਹਿੰਦੇ ਸੀ ਕਿ ਵਿਰੋਧੀ ਧਿਰਾਂ ਤੁਹਾਡਾ ਸਾਥ ਦੇਣ, ਤੇ ਜੇਕਰ ਆਉਣ ਵਾਲੇ ਦਿਨ ਦੇ ਵਿੱਚ ਸਾਥ ਦੇ ਦਿੱਤਾ ਜਾਂਦਾ ਤਾਂ ਫਿਰ ਪੰਜਾਬ ਦੇ ਲੋਕ ਫਰਕ ਕੀ ਮਹਿਸੂਸ ਕਰਨਗੇ? ਕਿੰਨੀ ਛੇਤੀ ਧਰਾਤਲ ਦੇ ਉੱਪਰ ਕਾਰਵਾਈਆਂ ਤੁਹਾਡੀਆਂ ਅਮਲੀ ਜਾਮੇ ਦੇ ਰੂਪ ਦੇ ਵਿੱਚ ਦਿਖਾਈ ਦੇਣਗੀਆਂ? ਇਹ ਇਹਦਾ ਜਵਾਬ ਦੇ ਦਿਓ।
ਮੈਂ ਤੁਹਾਨੂੰ ਮੈਂ ਤੁਹਾਨੂੰ ਕਿਹਾ, ਮੈਂ ਖੁਦ ਜਿੰਨੀ ਵਾਰ ਵੀ ਐਜ਼ ਅ ਵਲੰਟੀਅਰ ਗਈ ਹਾਂ, ਮੈਂ ਬੜੇ ਵੱਡੇ ਵੱਡੇ ਐਨਜੀਓਜ਼ ਨਾਲ ਗਈ ਹਾਂ, ਇਹਨਾਂ ਨਾਲ ਜਦੋਂ ਵੀ, ਉਹ ਸਿਰਫ ਇੱਕੋ ਹੀ ਉਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਰੇਤ ਚੁੱਕਣ ਦੇ ਲਈ ਸਿਰਫ ਸਾਨੂੰ ਸਰਕਾਰ ਕਹਿ ਦੇਵੇ ਕਿ ਤੂੰ ਖੁਦ ਚੁੱਕ ਲੈ, ਅਸੀਂ ਆਪਣੀ ਅਗਲੀ ਫਸਲ ਟੌਪ ਦੀ ਕਰਾਂਗੇ ਔਰ ਬਿਨਾਂ ਕਿਸੇ ਉਹਦੇ ਤੋਂ ਕਰਾਂਗੇ। ਸਿਰਫ ਉਹਨਾਂ ਦਾ ਇੱਕੋ ਹੀ ਮੁੱਦਾ ਸੀਗਾ। ਤੁਸੀਂ ਆਪ ਜਾਓ ਗਰਾਊਂਡ ਲੈਵਲ ਵਿੱਚ, ਤੁਸੀਂ ਵੀ ਐਡੇ ਵੱਡੇ ਚੈਨਲ ਤੇ ਬੈਠੇ ਹੋ, ਤੁਹਾਨੂੰ ਵੀ ਇਹ ਸਭ ਚੀਜ਼ਾਂ ਪਤਾ ਹੈ। ਸਭ ਤੋਂ ਵੱਡਾ ਮੁੱਦਾ ਕੀ ਹੁੰਦਾ ਸੀ? ਰੇਤ ਕਿੱਦਾਂ ਚੁੱਕੀ ਜਾਏਗੀ, ਕਿਉਂਕਿ ਸਰਕਾਰਾਂ ਕਦੀ ਅਲਾਉ ਹੀ ਨਹੀਂ ਕਰਦੀਆਂ ਸੀ। ਅੱਜ ਮਾਨ ਸਾਹਿਬ ਨੇ ਮਹੀਨਾ ਨਹੀਂ ਲਿਆ, ਫਟਾਫਟ ਇਹ ਆਰਡਰ ਕਰ ਦਿੱਤਾ ਕਿ ਜਿਹਦਾ ਖੇਤ ਉਹਦੀ ਰੇਤ, ਉਹ ਉਹਨੂੰ ਵੇਚੇਗਾ ਵੀ, ਉਹਦਾ ਪੈਸਾ ਵੀ ਕਮਾਏਗਾ ਔਰ ਅਗਲੀ ਉਹਦੇ ਵਾਸਤੇ ਫਸਲ ਵਾਸਤੇ ਵੀ ਉਹ ਬਿਲਕੁਲ ਹੋ ਗਿਆ ਕਿ ਹੁਣ ਤੂੰ ਅਗਲੀ ਫਸਲ ਲੈ ਕੇ ਇੱਕ ਵਾਰ ਦੀ ਮਾਰ ਤੇ ਤੈਨੂੰ ਪੈ ਗਈ, ਅਗਲੀ ਵਾਰ ਲਈ ਨਾ ਤੂੰ ਤੈਨੂੰ ਉਹ ਪ੍ਰੋਬਲਮ ਫੇਸ ਕਰਨੀ ਪਵੇ। ਚੈਲੰਜਸ ਨੂੰ ਇੰਨੀ ਜਲਦੀ ਸੋਲੂਸ਼ਨ ਦਿੱਤਾ। ਇਹ ਅਗਰ ਸਾਨੂੰ ਕਹਿੰਦੇ ਅਸੀਂ ਅੱਛੀ ਸਰਕਾਰ ਨਹੀਂ ਹੈ, ਠੀਕ ਹੈ, ਤੁਸੀਂ ਵੀ ਇਸ ਚੈਲੰਜਸ ਨੂੰ ਸੋਲੂਸ਼ਨ ਦਿਓ, ਵੂਮਨ ਨੂੰ ਫ੍ਰੀ ਟਰਾਂਸਪੋਰਟੇਸ਼ਨ ਦਿਓ, ਪੂਰੇ ਇੰਡੀਆ ਵਿੱਚ ਦਿਓ। ਦੇਖੋ ਅੱਜ ਵੱਡੇ ਵੱਡੇ, ਅੱਜ ਜਾਪਾਨ ਨੇ, ਇਹਨਾਂ ਨੇ ਇਹਨਾਂ ਨੇ ਆਪਣਾ ਡੋਮੈਸਟਿਕ ਸਾਰੀ ਏਅਰਲਾਈਨ ਫ੍ਰੀ ਕਰ ਦਿੱਤੀ ਹੈ ਕਿ ਲੋਕ ਐਕਸਪਲੋਰ ਕਰ ਸਕਣ। ਸਾਰੀਆਂ ਸਰਕਾਰਾਂ ਕਰ ਰਹੀਆਂ, ਤੁਸੀਂ ਵੀ ਕਰੋ ਨਾ। ਅਸੀਂ ਤਾਂ ਕਰਜ਼ਾਈ ਸਟੇਟ ਦੇ ਵਿੱਚ ਹੋ ਕੇ ਇੰਨਾ ਕੁਝ ਕਰ ਰਹੇ ਹਾਂ, ਤੁਸੀਂ ਤਾਂ ਪ੍ਰੋਫਿਟੇਬਲ ਸਟੇਟਾਂ 'ਚੋਂ। ਕਿੱਥੇ ਬਿਜਲੀ ਫ੍ਰੀ ਹੈ? ਕਿੱਥੇ ਲੇਡੀਜ਼ ਨੂੰ ਸਾਰੀ ਟਰਾਂਸਪੋਰਟੇਸ਼ਨ ਫ੍ਰੀ ਹੈ? ਦੱਸੋ ਤੇ ਸਹੀ ਨਾ। ਅਸੀਂ ਤਾਂ ਪ੍ਰੈਸ ਕਾਨਫਰੰਸ ਤੁਹਾਨੂੰ ਸਾਹਮਣੇ ਆ ਕੇ ਸਾਰੀਆਂ ਚੀਜ਼ਾਂ ਦੱਸਦੇ, ਤੁਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹੋ। ਇੰਨੇ ਸਾਲਾਂ ਵਿੱਚ ਅਸੀਂ ਕਰਜ਼ਾਈ ਵਿੱਚ ਆ ਕੇ ਵੀ ਅਸੀਂ ਸਾਰਾ ਪ੍ਰੋਫਿਟੇਬਲ ਸਿਰਫ ਸਾਢੇ ਤਿੰਨ ਸਾਲ ਵਿੱਚ। ਇਹ ਸੋਚੋ ਸਾਨੂੰ ਪੰਜ ਸਾਲ ਹੋਰ ਮਿਲ ਗਏ ਤਾਂ ਇੱਥੇ ਕੀ ਕੀ ਮਾਨ ਸਾਹਿਬ ਕਰਕੇ ਦਿਖਾਣਗੇ। ਕੇਜਰੀਵਾਲ ਸਾਹਿਬ ਜਿਹੜੇ ਕਹਿੰਦੇ ਨੇ ਲੇਟ ਲੇਟ ਕੇ ਕੁਝ ਕਰਦੇ ਨੇ, ਉਹ ਲੇਟ ਲੇਟ ਕੇ ਹੀ ਏਦਾਂ ਕਰਕੇ ਅਗਰ ਇੰਨਾ ਕੁਝ ਦੇ ਗਏ ਨੇ ਸਾਨੂੰ, ਦਿੱਲੀ ਨੂੰ ਦਸ ਸਾਲ ਦੇ ਗਏ ਨੇ, ਪੰਜਾਬ ਨੂੰ ਸਾਢੇ ਤਿੰਨ ਸਾਲ ਦੇ ਗਏ, ਤਾਂ ਠੀਕ ਹੈ, ਸਾਨੂੰ ਇਹੀ ਨੇਤਾ ਚਾਹੀਦਾ ਆ ਜਿਹੜਾ ਇਨਕਲਾਬ ਜ਼ਿੰਦਾਬਾਦ ਕਰਕੇ ਸਾਨੂੰ ਕੁਝ ਫੈਸਿਲਿਟੀਜ਼ ਦਵੇ। ਉਹ ਫੈਸਿਲਿਟੀ
ਚਲੋ ਚਲੋ, ਇਹ ਤਾਂ ਇਹ ਤਾਂ ਵੀਹ ਸੌ ਸਤਾਈ ਦੇ ਵਿੱਚ ਲੋਕ ਦੱਸਣਗੇ ਪੂਜਾ ਜੀ, ਇਹ ਤਾਂ ਲੋਕਾਂ ਦੇ ਸਾਰੇ ਸਾਹਮਣੇ ਸਾਰੀ ਤਸਵੀਰ ਹੈ, ਲੋਕ ਬਹੁਤ ਘੋਖ ਪੜਤਾਲ ਕਰਕੇ ਮੈਨੂੰ ਲੱਗਦਾ ਹੈ ਇਸ ਵਾਰ ਫੈਸਲਾ ਲੈਣਗੇ। ਪਰ ਚਲੋ ਇਹ ਇਸ ਪ੍ਰੋਗਰਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਚਾਹੁੰਦੇ ਸੀ ਕਿ ਉਹਦਾ ਸਵਾਲਾਂ ਦੇ ਜਵਾਬ ਜਿਹੜੇ ਨੇ ਤੁਹਾਡੇ ਤੱਕ ਪਹੁੰਚਦੇ ਹੋਣ, ਪੂਜਾ ਜੀ ਹੋਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਖ ਰੱਖਿਆ ਗਿਆ ਕਿ ਆਮ ਆਦਮੀ ਪਾਰਟੀ ਕੀ ਸੋਚਦੀ ਵਿਚਾਰਦੀ ਹੈ। ਪੂਜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ।